ਜੁਗੋ ਜੁਗ ਅਟਲ ਵਾਲੀ ਏ ਕੁਲ ਆਲਮ ਸਰਬੇ ਕਾਇਨਾਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮੁਕੱਦਸ ਗੋਦ ਦਾ ਆਨੰਦ ਮਾਣ ਰਹੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਗੁਰੂ ਸਾਹਿਬਾਂ ਦੀ ਸ਼ਤਾਬਦੀ ਦੇ ਦਿਹਾੜਿਆਂ ਨੂੰ ਮੁੱਖ ਰੱਖਦੇ ਹੋਏ ਸੰਗਤ ਦੇ ਰੂਪ ਵਿੱਚ ਇਕੱਤਰ ਹੋਏ ਹਾਂ। ਗੁਰੂ ਸਾਹਿਬਾਂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਖਾਲਸਾ ਪਬਲਿਕ ਸਕੂਲ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੀ ਵਿਦਿਆਰਥਣ ਹਾਂ। ਮੈਂ ਆਪ ਜੀ ਦੇ ਸਾਹਮਣੇ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਸੰਬੰਧੀ ਇੱਕ ਕਵਿਤਾ ਲੈ ਕੇ ਪੇਸ਼ ਹੋਈ ਹਾਂ, ਸੁਣਨ ਦਾ ਯਤਨ ਕਰਨਾ ਜੀ। ਦੁਨੀਆ ਵਿੱਚ ਨਹੀਂ ਦਿਸਦਾ ਕੋਈ ਸਾਨੀ, ਉਸ ਗੁਰੂ ਲਾਸਾਨੀ ਦੀ ਗੱਲ ਕਰੀਏ। ਅੰਮ੍ਰਿਤਸਰ ਵਿੱਚ ਜਿਨ੍ਹਾਂ ਦਾ ਜਨਮ ਹੋਇਆ, ਉਸ ਬ੍ਰਹਮ ਗਿਆਨੀ ਦੀ ਗੱਲ ਕਰੀਏ, ਉਸ ਬ੍ਰਹਮ ਗਿਆਨੀ ਦੀ ਗੱਲ ਕਰੀਏ। ਛੇਵੇਂ ਗੁਰੂ ਦਾ ਲਾਡਲਾ ਨਾਲ ਸੀ ਜੋ, ਉਸ ਅੰਤਰ ਧਿਆਨੀ ਦੀ ਗੱਲ ਕਰੀਏ। ਦਿੱਤੀ ਗਈ ਜੋ ਚਾਂਦਨੀ ਚੌਂਕ ਅੰਦਰ, ਉਸ ਪਾਵਨ ਕੁਰਬਾਨੀ ਦੀ ਗੱਲ ਕਰੀਏ। ਮੱਖਣ ਸ਼ਾਹ ਬਕਾਲੇ 'ਚ ਵੇਖਿਆ ਜਾ, ਇੱਕ ਗੁਰੂ ਨਹੀਂ ਗੁਰੂਆਂ ਦਾ ਪੂਰ ਬੈਠਾ। ਬਾਈ ਮੰਜੀਆਂ ਤੇ ਬੈਠੇ ਗੁਰੂ ਨਕਲੀ, ਹਰ ਇੱਕ ਗੁਰੂ ਵਿੱਚ ਸੀ ਗਰੂਰ ਬੈਠਾ। ਮੱਖਣ ਸ਼ਾਹ ਆਖਰ ਉਸ ਥਾਂ ਪਹੁੰਚਾ, ਜਿਹੜੀ ਥਾਂ ਉਹ ਹਾਜ਼ਰ ਹਜ਼ੂਰ ਬੈਠਾ। ਭੋਰੇ ਵਿੱਚ ਸਮਾਧੀ ਲੀਨ ਹੋ ਕੇ ਨਾਨਕ ਪਾਤਸ਼ਾਹ ਦਾ ਨੌਵਾਂ ਨੂਰ ਬੈਠਾ, ਨਾਨਕ ਪਾਤਸ਼ਾਹ ਦਾ ਨੌਵਾਂ ਨੂਰ ਬੈਠਾ। ਜਦੋਂ ਕਿਸੇ ਵੀ ਗੁਰਸਿੱਖ ਦੇ ਮੁਖ ਵਿੱਚੋਂ ਦੀਨ ਦੁਖੀਆਂ ਦੇ ਸੁਣੇ ਉਪਕਾਰ ਤੇਰੇ, ਉਦੋਂ ਧਰਮ ਦੀ ਆਨ ਦੀ ਰੱਖਿਆ ਲਈ ਝੋਲੀ ਅੱਡ ਕੇ ਆਏ ਦੁਆਰ ਤੇਰੇ। ਸਾਡੀ ਅਣਖ ਤੇ ਇੱਜ਼ਤ ਬਚਾ ਦਾਤਾ, ਆ ਕਸ਼ਮੀਰੀਆਂ ਕਿਹਾ ਦਰਬਾਰ ਤੇਰੇ। ਉਦੋਂ ਰੱਖਿਆ ਆਏ ਨੇ ਥਾਵਿਆਂ ਦੀ, ਗੋਬਿੰਦ ਰਾਏ ਕਿਹਾ ਬਰਖੁਰਦਾਰ ਤੇਰੇ, ਗੋਬਿੰਦ ਰਾਏ ਕਿਹਾ ਬਰਖੁਰਦਾਰ ਤੇਰੇ। ਕਿਰਪਾ ਰਾਮ ਨੇ ਗਲ ਵਿੱਚ ਪਾ ਪੱਲਾ, ਹੱਥ ਬੰਨ੍ਹ ਕੇ ਕੀਤੀ ਅਰਜ਼ੋਈ ਦਾਤਾ। ਝੱਖੜ ਜ਼ੁਲਮ ਦਾ ਝੱਲਿਆ ਏ ਚੌ ਪਾਸੀ, ਥੰਮਣ ਵਾਲਾ ਨਹੀਂ ਦਿਸਦਾ ਕੋਈ ਦਾਤਾ, ਥੰਮਣ ਵਾਲਾ ਨਹੀਂ ਦਿਸਦਾ ਕੋਈ ਦਾਤਾ। ਸਿਰ ਤੇ ਟੁੱਟੇ ਪਹਾੜ ਮੁਸੀਬਤਾਂ ਦੇ, ਸਿਰ ਤੇ ਟੁੱਟੇ ਪਹਾੜ ਮੁਸੀਬਤਾਂ ਦੇ, ਸਾਡੇ ਨਾਲ ਅਣਹੋਣੀ ਹੈ ਹੋਈ ਦਾਤਾ। ਗਲੇ ਲੱਗ ਕੇ ਤਿਲਕਦੇ ਜੰਜੂਆਂ ਦੇ, ਜਾਰੋ ਜ਼ਾਰ ਅੱਜ ਬੋਤੀ ਹੈ ਰੋਈ ਦਾਤਾ, ਜਾਰੋ ਜ਼ਾਰ ਅੱਜ ਬੋਤੀ ਹੈ ਰੋਈ ਦਾਤਾ। ਮਸਤ ਹਾਥੀ ਦੇ ਵਾਂਗ ਇਹ ਭੂਤਰੇ ਨੇ, ਬਣਾ ਰਹੇ ਨੇ ਜ਼ਬਰੀ ਮੁਸਲਮਾਨ ਦਾਤਾ। ਜਿਹੜਾ ਨਹੀਂ ਇਸਲਾਮ ਕਬੂਲ ਕਰਦਾ, ਕੱਢ ਲੈਂਦੇ ਨੇ ਉਸ ਦੀ ਜਾਨ ਦਾਤਾ। ਦੜ ਵੱਟ ਕੇ ਸਭ ਸੂਰਮੇ ਬੈਠੇ ਨੇ, ਰਾਜਪੂਤ ਮਰਹੱਟੇ ਚੌਹਾਨ ਦਾਤਾ।
ਅੱਖੀਂ ਵੇਖ ਕੇ ਅੱਖੀਆਂ ਮੀਟ ਲਈਆਂ, ਜਾਣ ਬੁੱਝ ਕੇ ਬਣੇ ਅਣਜਾਣ ਦਾਤਾ। ਠੱਲ ਪਾਉਣ ਲਈ ਜ਼ਾਲਮ ਦੇ ਜ਼ੁਲਮ ਤਾਈਂ ਸਿਰ ਤੇ ਬੀੜਾ ਉਠਾਇਆ ਸੀ ਪਾਤਸ਼ਾਹ ਨੇ। ਤਿਲਕ ਜੰਜੂ ਦੀ ਰੱਖਿਆ ਕਰਨ ਨਿਕਲੇ, ਭਾਵੇਂ ਜੰਜੂ ਨਾ ਪਾਇਆ ਸੀ ਪਾਤਸ਼ਾਹ ਨੇ। ਦੇ ਕੇ ਦਿੱਲੀ 'ਚ ਆਪਣਾ ਸੀਸ ਪਾਵਨ, ਜਾਚਕ ਬਚਨ ਨਿਭਾਇਆ ਸੀ ਪਾਤਸ਼ਾਹ ਨੇ। ਔਖੇ ਸਮੇਂ 'ਚ ਧਰਮ ਦੀ ਢਾਲ ਬਣ ਕੇ ਡੁੱਬਦਾ ਧਰਮ ਬਚਾਇਆ ਸੀ ਪਾਤਸ਼ਾਹ ਨੇ, ਡੁੱਬਦਾ ਧਰਮ ਬਚਾਇਆ ਸੀ ਪਾਤਸ਼ਾਹ ਨੇ। ਸੋ ਇੰਨੀ ਹੀ ਕਵਿਤਾ ਬਿਆਨ ਕਰਦਿਆਂ, ਗੁਰਮਤਿ ਵਿਚਾਰਾ ਕਰਦਿਆਂ ਬੇਅੰਤ ਹੀ ਭੁੱਲਾਂ ਹੋ ਗਈਆਂ ਹਨ। ਆਪ ਸੰਗਤ ਤੇ ਗੁਰੂ ਸਾਹਿਬਾਨ ਬਖਸ਼ਣ ਯੋਗ ਨੇ, ਬਖਸ਼ ਲੈਣਾ ਜੀ। ਸੋ ਬਹੁਤ ਬਹੁਤ ਧੰਨਵਾਦ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਸਾਹਿਬ ਜੀਆਂ ਦਾ, ਜਿਨ੍ਹਾਂ ਸਦਕਾ ਆਪ ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਪ੍ਰਾਪਤ ਹੋਇਆ। ਸੋ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਬਲਿਕ ਸਕੂਲ ਗੁਰਦਾਸਪੁਰ ਦੀ ਇਸ ਵਿਦਿਆਰਥਣ ਦਾ। ਕਵਿਤਾ ਰਾਹੀਂ ਕੁੱਜੇ ਵਿੱਚ ਸਮੁੰਦਰ ਬੰਦ ਕੀਤਾ ਹੈ। ਸ਼੍ਰੀ ਗੁਰੂ ਰਾਮਦਾਸ ਜੀ।